ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਬੜਾ ਦਿਖਾਵਾਂਗੇ ਤੁਹਾਨੂੰ ਤੇ ਪਹਿਲੇ ਨੰਬਰ ਤੇ ਟੌਪ ਕਲਾਸ ਹੀਰਾ ਹੀ ਖੜਾ। ਡਿਟੇਲ ਆਪਾਂ ਪਹਿਲਾਂ ਹੀਰੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸੌ ਸਤਾਈ।
ਹਾਂਜੀ,
ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ?
ਇਹ ਪਲੂਣ ਵੱਛੀ ਆ ਵੀਰੇ, ਚਾਰ ਦੰਦ।
ਚਾਰ ਦੰਦ, ਪਲੂਣ, ਪਹਿਲਾ ਸੂਆ ਸੂੰਦੀ ਆ।
ਹਾਂਜੀ, ਪਹਿਲਾ ਸੂਆ ਸੂੰਦੀ ਆ।
ਠੀਕ ਹੈ, ਜਿੰਦ ਜਾਨ ਜਾਤ ਪਾਤ ਬਹੁਤ ਆ ਹਨਾ।
ਹਾਂਜੀ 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 ਵੀਰੇ।
ਤੇ ਦਿਨ ਕਿਆ ਕੁ ਲੈਂਦੀ ਆ ਜੇ?
ਦਿਨ ਵੀਰੇ ਇਹਦੇ ਛੇ ਪਏ ਆ ਅੱਜ ਪੂਰੇ ਹੋਣ ਚ, ਯਾਨੀ ਕਿ ਹਜੇ ਸੂੰਦੀ ਨਹੀਂ ਬੈੜ ਆਪਣੀ, ਜੀ ਜੂ ਲਾ ਗਈ ਵਧੀਆ ਪੰਜ ਚਾਰ ਜਾਨੀ ਤੇ, ਪਰ ਜੇ ਇਹ ਅੱਜ ਸੂਪੇ ਤਾਂ ਵੀ ਤਿਆਰੀ ਸੋਹਣੀ ਆ ਗਈ ਬੈੜ ਦੀ ਤੇ, ਪਰ ਉਹ ਹਜੇ ਸੂੰਦੀ ਨਹੀਂ ਗੀ, ਜੀ ਜੂ ਲਾ ਗਈ ਹਜੇ।
ਠੀਕ ਹੈ। ਸੋ ਵੀਰੋ ਬੈੜ ਚੰਗੀ ਆ, ਕੱਦ ਬੈੱਡ ਵਾਲੀ ਪੂਰੀ ਸਾਫ ਸੁਥਰੀ ਆ। ਤੇ ਅੰਦਾਜ਼ਾ ਆਪਾਂ ਨੂੰ ਕਿੰਨਾ ਕੁ ਦੁੱਧ ਵਾਲਾ ਇਹਦੇ ਤੋਂ?
ਦੁੱਧ ਵੀਰੇ ਜਿੱਥੋਂ ਆਪਾਂ ਲੈ ਕੇ ਆਂਦੀ ਆ, ਸਾਰੀਆਂ ਬੈੜਾਂ ਦਾ ਚੰਗਾ ਵਧੀਆ ਰਿਕਾਰਡ ਸੀਗਾ ਜਿਹੜੀਆਂ ਵੀਰਾਂ ਕੋਲ ਸੀਗੀਆਂ, ਯਾਨੀ ਕਿ ਆਪਾਂ ਨੂੰ ਪੈਂਤੀ ਪਲੱਸ ਕਹਿ ਕਹਿ ਕੇ ਦਿੱਤੀ ਆ, ਕਹਿੰਦੇ ਪੈਂਤੀ ਪਲੱਸ ਚੱਲੂਗੀ, ਯਾਨੀ ਕਿ ਆਪਾਂ ਤੀਹ ਕਿਲੋ ਤਾਂ ਪੋਲੇ ਹੱਥ ਨਾਲ ਚੱਲਣਾ ਹੀ ਆ ਬੈੜ ਨੇ ਤੀਹ ਤੋਂ ਪਲੱਸ
ਠੀਕ ਹੈ, ਠੀਕ ਹੈ, ਆਪਾਂ ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਵੀ ਤੀਹ ਤੋਂ ਪਾਰ ਵਾਲੀ ਹੈਗੀ ਆ।
ਤੀਹ ਤੋਂ ਪਾਰ ਚੱਲਣਾ ਵੀਰੇ ਪਲੂਣ ਨੇ।
ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਬਹੁਤ ਆ, ਜਮਾਂ ਚਾਪੜ ਵਰਗੀ ਬੈੜ ਪਈ ਆ।
ਬਾਕੀ ਕੋਈ ਛੋਟੀ ਨਹੀਂ, ਸਮੀ ਪਲੀ ਆ ਕਿਸੇ
ਸੂਆ ਪਲੂਣ ਸੁੰਦੀ ਆ, ਮੂੰਹੋਂ ਚਾਰ ਦੰਦ ਆ। ਦਿਨ ਮੰਨ ਕੇ ਚੱਲੀਏ ਪੰਜ ਚਾਰ ਕੱਢ ਜੂ ਹਜੇ ਹਨਾ।
ਹਾਂ ਹਾਂ, ਇਹ ਕੱਢ ਜੂ ਵੀਰੇ।
ਸੋ ਚਾਰ ਪੰਜ ਦਿਨ ਨੇ ਕੱਢ ਜਾਣੇ ਆ। ਮੂੰਹ ਮੱਥਾ ਦੇਖੋ, ਕੱਦ ਬੈੱਡ ਬਹੁਤ ਚੰਗਾ ਤੇ ਸੂਣ ਚ ਪੰਜ ਚਾਰ ਦਿਨ ਬਾਕੀ ਤੇ ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ। ਸੋ ਬੂਥੀ ਵਗੈਰਾ ਦੇਖ ਸਕਦੇ ਹੋ ਤੇ ਦੰਦ ਚਾਰ ਕਨਫਰਮ ਆ ਜਮਾ।
ਆਪਾਂ ਦਿਖਾ ਦਿੰਦੇ।
ਸੋ ਦੰਦੋਂ ਵੀਰ ਕਹਿੰਦਾ ਦੇਖੇ ਵੇ ਕਨਫਰਮ ਆ ਜਮਾ। ਤੇ ਬਾਕੀ ਚਾਲ ਢਾਲ ਤੁਰਨੀ ਵਗੈਰਾ ਦੇਖੋ ਬੈੜ ਦੀ, ਪੂਰੀ ਸਾਫ ਸੁਥਰੀ ਸੋਹਣੀ, ਜਿੰਦ ਜਾਨ। ਤੇ ਜਿਹੜੇ ਵੀਰ ਦੀ ਮੰਨ ਕੇ ਚਲੋ ਪਾਲੀ ਵੀ ਆ, ਚੰਗੀ ਖੁਰਾਕ ਖਵਾਈ ਵੀ ਆ, ਮੱਲਾਂ ਵਾਂਗੂ ਤੁਰਦੀ ਆ, ਚੌੜੀ ਹੋ ਤੇ।
ਪੂਰੀ ਟ੍ਰਾਂਜੈਕਸ਼ਨ ਖਾਧੀ ਆ ਵੀਰੇ ਬੈਠ ਦੀ, ਐ ਨਹੀਂ ਗੱਲ ਚਾਰ ਲਈ ਆ, ਟ੍ਰਾਂਜੈਕਸ਼ਨ ਪੂਰੀ ਖਾ ਕੇ।
ਠੀਕ ਹੈ। ਤੇ ਮੁੱਲ ਵਾਲੀ ਇਹਦੇ ਕੀ ਹੋਊਗਾ ਬਾਈ ਜੀ?
ਮੁੱਲ ਵੀਰੇ ਫੋਨ ਤੇ ਹੋਊਗਾ, ਜਾਇਜ਼ ਹੋਊਗਾ।
ਜਾਇਜ਼ ਹੋਊ?
ਇੱਕ ਨਾ ਬਾਈ ਜਿਹੜੇ ਵੀਰ ਨੇ ਕਈ ਵਾਰ ਆਨਲਾਈਨ ਸੌਦਾ ਕਰਨਾਗਾ, ਵਿੱਚ ਵੀਰ ਕਹਿੰਦੇ ਆ ਵੀ ਆਨਲਾਈਨ ਭੇਜ ਦਿਓ, ਕੋਈ ਚੱਕਰ ਨਹੀਂ, ਥਣਾਂ ਦੀ ਗਾਰੰਟੀ ਆਪਣੇ ਘਰ ਤੱਕ ਹੋਊ, ਅਗਲੇ ਜਿਹੜਾ ਵੀ ਮੰਗਾਊਗਾ ਕੋਈ ਚੱਕਰ ਨਹੀਂਗਾ।
ਠੀਕ ਹੈ, ਠੀਕ ਹੈ,
ਪੇਮੈਂਟ ਅਗਲੇ ਨੂੰ ਸਾਰੀ ਕਰਨੀ ਪਊ। ਵਿੱਚ ਵੀਰ ਕਹਿੰਦੇ ਆ ਜੀ ਯਾਰ ਦੋ ਹਜ਼ਾਰ ਪਾ ਦਿੰਦੇ, ਪੰਜ ਪਾ ਦਿੰਦੇ ਆ ਜੀ, ਇੱਥੇ ਗੱਡੀ ਵਾਲੇ ਨੂੰ ਫੜਾ ਦਾਂਗੇ, ਐਂ ਕਰ ਲਾਂਗੇ।
ਠੀਕ ਹੈ,
ਪਹਿਲੀ ਗੱਲ ਤਾਂ ਅਸੀਂ ਕਹਿੰਦੇ ਅਗਲਾ ਆਪ ਹੀ ਆ ਕੇ ਲੈ ਜੇ, ਕੋਈ ਚੱਕਰ ਨਹੀਂ, ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ ਜਿਹਨੇ ਪੈਸੇ ਲਾਉਣੇ ਆ।
ਠੀਕ ਹੈ।
ਜੇ ਵੀ ਯਾਰ ਕੋਈ ਆਨਲਾਈਨ ਵੀਰ ਮੰਗਾਉਂਦਾ ਗਾ ਤਾਂ ਪੇਮੈਂਟ ਸਾਰੀ ਕਰਕੇ ਫਿਰ ਬਹਿਣਾ।
ਮੁੜ ਕੇ ਮਨ 'ਚ ਧੜਕੂ ਰਹਿੰਦਾ ਆਪਣੇ ਵੀ।
ਹਾਂਜੀ ਹਾਂ, ਫਿਰ ਉਹ ਅਗਲੇ ਦੇ ਵੀ ਰਹਿੰਦਾ ਜੀ, ਆਪਦੇ ਵੀ ਰਹਿੰਦਾ ਹੈਗਾ।
ਸੋ ਵੀਰੋ ਗੱਲ ਜਾਇਜ਼ ਆ ਜਮਾ ਵੀਰ ਦੀ। ਅੱਜ ਮੈਂ ਆਪ ਕੱਟਿਆ ਹਟ ਕੇ ਆਇਆ, ਮੈਨੂੰ ਸਵੇਰੇ ਸਾਢੇ ਤਿੰਨ ਵਜੇ ਉੱਠ ਕੇ ਜਾਣਾ ਪਿਆ ਨਾਲ।
ਪਹਿਲੀ ਗੱਲ ਹਾਂਜੀ, ਅਸੀਂ ਆਪ ਕਹਿੰਦੇ ਆ ਵੀ ਅਗਲਾ ਆਪ ਆ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਮੇਰੀ ਪੇਮੈਂਟ ਰਹਿੰਦੀ ਸੱਠ ਹਜ਼ਾਰ ਰੁਪਈਆ, ਨਾਲ ਮੈਨੂੰ ਜਾਣਾ ਪਿਆ ਤੇ ਮਨ 'ਚ ਧੜਕੂ ਰਹਿੰਦਾ ਆਪਣੇ ਹਨਾ, ਕਿਉਂਕਿ ਇੰਨੇ ਪਾਸੇ ਨਹੀਂ ਹੋਇਆ ਜਾਂਦਾ।
ਹਾਂਜੀ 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 ਹੋਇਆ ਨਹੀਂ ਜਾਂਦਾ ਵੀਰੇ।
ਠੀਕ ਹੈ। ਤੇ ਦੂਜਾ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ ਵੈੜ,
ਇਹ ਦੂਜਾ ਸੂਆ ਬਾਈ, ਇਹ ਗੱਭਣ ਆ, ਮੰਨ ਲਓ ਕੱਚੀ ਆ ਜੇ ਵੀਰੇ, ਬਾਰਾਂ ਤੇਰਾਂ ਦਿਨ ਦੀ, ਸਤਾਈ ਅਠਾਈ ਕਿਲੋ ਪਲੂਣ ਦਾ ਦੁੱਧ ਪਵਾ ਚਵਾਇਆ ਵਾਗਾ।
ਬਾਰਾਂ ਤੇਰਾਂ ਦਿਨ ਸੂਣ 'ਚ ਬਾਕੀ ਆ, ਸਤਾਈ ਅਠਾਈ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ ਤੇ ਦੰਦੋਂ ਜਵਾਨ ਹੀ ਹੋਣੀ ਹੈ ਨਾ।
ਹਾਂ, ਦੁੱਧ ਦੁੱਧ ਜਵਾਨ ਕੰਨੀਆਂ ਕੱਢਦੀ ਹੁੰਦੀ ਆ ਬਾਈ ਹੁਣ।
ਠੀਕ ਹੈ, ਜੇ ਹੁਣ ਦੂਜਾ ਸੂਆ।
ਜੈਨੂੰ ਦੂਜਾ ਗਈ ਤੇ ਮੰਨ ਲਓ ਦੁੱਧ ਸਤਾਈ ਅਠਾਈ ਕਿਲੋ ਚਵਾਇਆ ਵਾਗਾ, ਹੈ ਤੀਹ ਤੋਂ ਪਾਰ ਵਾਲੀ ਆ, ਸਤਾਈ ਅਠਾਈ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਲੈ।
ਠੀਕ ਹੈ, ਦਿਨ ਕੱਢ ਜੂ ਚੌਦਾਂ ਪੰਦਰਾਂ।
ਕੱਢ ਜੂ ਵੀਰੇ ਹਜੇ ਦਸ ਤੋਂ ਪਲੱਸ ਕੱਢ ਦੇਣਗੇ।
ਸੋ ਦਸ ਤੋਂ ਪਾਰ ਦਿਨ ਕੱਢ ਦਿੰਦੇ ਆ। ਝੋਲੀ ਝਾਲੀ ਬੈਠ ਦੀ ਬਹੁਤ ਆ ਤੇ ਬਾਕੀ ਰਾਜੀ ਰੂਜੀ ਬਹੁਤ ਆ, ਸੰਭੀ ਪਲੀ ਵੀ। ਤੇ ਥਣ ਲੇਵਾ ਦੇਖ ਸਕਦੇ ਹੋ ਸੋਹਣਾ ਸਾਫ ਸੁਥਰਾ।
ਤੇ ਸਤਾਈ ਅਠਾਈ ਕਿਲੋ ਦਸ ਦਾ ਵੀਰ ਪਲੂਣ ਦਾ ਦੁੱਧ ਦਿੱਤਾ ਵਾ। ਇਸ ਵਾਰ ਮੰਨ ਕੇ ਚੱਲੋ ਤੀਹ ਦੇ ਲਵੇ ਲਾਉਣੇ ਜਾਵੜੂ ਰਾਵਣਾ। ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ, ਕੰਨ ਬਾਅਦ ਜਾਤ ਪਾਤ ਦੇਖ ਸਕਦੇ ਹੋ ਤੇ ਲੇਵਾ ਵਗੈਰਾ ਦੇਖੋ, ਚਾਪੜ ਵਰਗਾ ਸੋਹਣਾ। ਰਾਜੀ ਬਹੁਤ ਆ, ਪਲੀ ਪੁਲੀ ਵੀ ਵਹਿੜ ਬਹੁਤ ਜ਼ਿਆਦਾ ਹੈਗੀ ਤੇ ਕੇਅਰ ਵੀ ਵੀਰਾਂ ਦੀ ਚੰਗੀ ਕੀਤੀ ਵੀ ਆ। ਤੇ ਹਲੇ ਦਸ ਜਾਂ ਬਾਰਾਂ ਤੇਰਾਂ ਦਿਨ ਪੰਦਰਾਂ ਦੇ ਵਿੱਚ ਬੱਚੇ ਨੇ ਸੂ ਪੈਣਾ। ਜਿਹੜਾ ਵੀਰ ਲੈ ਜਾਓ ਵਪਾਰ ਲੈਣ ਚ ਦੋ ਪੈਸੇ ਦੇ ਕੇ ਜੋ ਰੋਟੀਆਂ ਹੈ। ਸੋ ਦੇਖੋ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਜਿੰਦ ਜਾਨ ਵਾਲੀ ਪਲਾਈਆਂ ਬਹੁਤ ਪਈਆਂ ਹਲੇ ਵਹਿੜ 'ਚ, ਦੇਖੋ ਢਿੱਲੀ ਢੁੱਲੀ ਬਹੁਤ ਪਈ ਆ। ਤੇ ਅੱਗੇ ਦੂਜੇ ਆ ਸੌਰੀ ਤੀਜੇ ਨੰਬਰ ਤੇ ਵਹਿੜ ਦੇਖਣੇ ਜਿਹੜੀ ਆਪਾਂ
ਇਹ ਬੱਚੀ ਪਲੂਣਾ ਬਾਈ, ਕ੍ਰਾਸ ਆ ਗਈ, ਚਾਰ ਦੰਦ ਆ ਇਹ ਵੀ ਮੂੰਹ।
ਸੂਈ ਵੀ ਹੈ।
ਆਹ ਸੂਈ ਵੀ ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੋਆ, ਇਹਦੇ ਬੱਚੀ ਆ ਗਈ।
ਠੀਕ ਆ। ਇਹਦੇ ਪਿੱਛੇ ਆ ਕਿ ਬੱਚੀ ਬੱਚੀ ਬਹੁਤ ਪਿਆਰੀ ਹੈ ਨਾ,
ਹਾਂ ਬਾ ਹਾਂ ਬੱਚੀ ਵਧੀਆ ਜੀ, ਬਾਰਾਂ ਤੇਰਾਂ ਕਿਲੋ ਵੀਰੇ ਹੁਣ ਬੌਲੀ ਹੋਊਗੀ ਤਿਆਰ।
ਬਾਰਾਂ ਤੇਰਾਂ ਕਿਲੋ ਬੋਲੀ ਹਾਜ਼ਰ ਆ।
ਹਾਂ, ਯਾਨੀ ਕਿ ਦੁੱਧ ਹੋਊਗੀ ਬਾਈ ਸਤਾਰਾਂ ਅਠਾਰਾਂ ਕਿਲੋ ਜਾਂ ਸੋਲਾਂ ਸਤਾਰਾਂ ਕਿਲੋ ਮੰਨ ਲਓ।
ਸੋ ਵੀਰੋ ਕੱਦ ਕਾਠ ਦੇਖੋ, ਪਲੂਣ ਪਹਿਲਾ ਸੂਆ ਸੂਈ ਆ ਤੇ ਥਣ ਲੇਵੇ ਸਾਫ ਸੁਥਰੇ। ਕਿੰਨਾ ਇਸ ਵਕਤ ਚੋਣ ਵਾਲਾ ਦੁੱਧ ਹਾਜ਼ਰ ਆ,
ਬਾਰਾਂ ਤੋਂ ਤੇਰਾਂ ਕਿਲੋ ਵੀਰੇ ਆਪਾਂ ਮਿਲਾ ਦਾਂਗੇ ਘਰੇ।
ਕਿੰਨਾ ਕੁ ਪਾ ਦੂ ਅੰਦਾਜ਼ਾ?
ਸੋਲਾਂ ਸਤਾਰਾਂ ਕਿਲੋ ਦੇ ਦੂਗੀ ਵੀਰੇ, ਹਜੇ ਤਾਂ ਮੈਲਾ ਮੂਲਾ ਚੱਲਣਾ ਪੈਣਾ।
ਇਹਦਾ ਭਾਅ ਕੀ ਹੋਊਗਾ?
ਇਹ ਬੱਚੀ ਆਪਾਂ ਪੰਜਾਹ ਹਜ਼ਾਰ ਦੀ ਜੱਸੀ ਤੈਨੂੰ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਜੈਸ ਔਰ ਨੋ। ਸੋ ਵੀਰੋ ਪੰਜਾਹ ਹਜ਼ਾਰ ਦੀ ਵੀਰ ਕਹਿੰਦਾ ਜੈਸ ਔਰ ਨੋ ਵੱਛੀ ਦੇ ਦਾਂਗੇ ਜਮਾ। ਬੱਚਾ ਇਹਦੇ ਪਿੱਛੇ ਹੈਗਾ, ਬੱਚੀ ਜਮਾ ਤੁਸੀਂ ਦੇਖ ਸਕਦੇ, ਬੱਚੀ ਬਹੁਤ ਪਿਆਰੀ ਹੈ, ਜਿੰਦ ਜਾਨ ਵਾਲੀ ਰਾਜੀ ਪਲੀ ਵੀ, ਦੁੱਧ ਸਤਾਰਾਂ ਅਠਾਰਾਂ ਲੀਟਰ ਦੇ ਦਿੰਦਾ ਤੇ ਨਿਆਣੇ ਨੂੰ ਪਾਉਂਦੀ ਹੈ ਵਧੀਆ।
ਹਾਂ ਵੀਰੇ, ਨਿਆਣਾ ਪਾਉਂਦੀ, ਨਿਆਣੇ ਤੋਂ ਬਿਨਾਂ ਚੋਲੋ ਚਾਹੇ ਨਿਆਣਾ ਪਾ ਕੇ ਚੋਲੋ, ਕੋਈ ਚੱਕਰ ਨਹੀਂ।
ਠੀਕ ਹੈ। ਸੋ ਥਣ ਦੇਖੋ ਚਾਰੇ ਨਿਖਣ ਦੇ ਸਾਫ ਸੁਥਰੇ ਵਧੀਆ ਬਿੱਥੀ ਵਾਲੇ ਤੇ ਤਿੰਨ ਨਗ ਤੁਹਾਨੂੰ ਦਿਖਾਤੇ ਆਪਾਂ। ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ ਵੀਰ ਦਾ ਨੰਬਰ ਆ।
ਚੌਹੱਤਰ ਪੰਜ ਸਤਾਈ।
ਦੋ ਗੱਬਣਾ ਤੇ ਇੱਕ ਸੂਈ ਵੀ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।